ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਮੈਂ ਲਾਈਵ ਖੁੱਲੀ ਡਿਬੇਟ ਕਰਨ ਲਈ, ਖੁੱਲੀ ਚਰਚਾ ਕਰਨ ਲਈ ਇਹਨਾਂ ਨੂੰ ਚੈਲੰਜ ਕਰਦਾ ਕਿਸਾਨ ਜਥੇਬੰਦੀਆਂ ਨੂੰ। ਪਹਿਲਾਂ ਤਾਂ ਪਰਸੋਂ ਮੇਰੇ ਵੱਲੋਂ ਬਿਆਨ ਆ ਗਿਆ ਸੀ, ਮੈਂ ਆਪਣੀ ਆਰਗੇਨਾਈਜੇਸ਼ਨ ਵੱਲੋਂ ਬਿਆਨ ਦਿੱਤਾ ਸੀ ਕਿ ਸਾਡੀ ਜਥੇਬੰਦੀ ਤੇਰੇ ਇਸ ਚੈਲੰਜ ਨੂੰ ਕਬੂਲਦੀ ਹੈ ਮੁੱਖ ਮੰਤਰੀ ਜੀ। ਲੇਕਿਨ ਰਾਤ ਦੀ ਮੀਟਿੰਗ ਤੋਂ ਬਾਅਦ ਸਮੁੱਚੇ ਐਸਕੇਐਮ ਨਾਨ ਪੋਲੀਟੀਕਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਚੈਲੰਜ ਨੂੰ ਅਸੀਂ ਸਵੀਕਾਰਿਆ, ਅਸੀਂ ਕਬੂਲਿਆ ਹੈ। ਅਸੀਂ ਉਹਨੂੰ ਕਹਿੰਦੇ ਆ ਕਿ ਬਹੁਤ ਚੰਗੀ ਗੱਲ ਹੈ, ਅਗਰ ਸਰਕਾਰ ਕਿਤੇ ਲਾਈਵ ਤੁਹਾਡੇ ਚੈਨਲਾਂ ਤੇ ਵੀ ਚੱਲਦਾ ਹੋਵੇ, ਹਰ ਇੱਕ ਗੱਲ ਦਾ ਲੋਕਾਂ ਨੂੰ ਪਤਾ ਲੱਗੇ ਕਿ ਸਰਕਾਰ ਕਿੰਨਾ ਝੂਠ ਬੋਲਦੀ ਹੈ ਤੇ ਕਿੰਨਾ ਕੁ ਸਰਕਾਰ 'ਚ ਦਮ ਹੈ, ਸੱਚਾਈ ਕਿੰਨੀ ਕੁ ਹੈ। ਬਹੁਤ ਕੁਝ ਦੱਸਣ ਵਾਲਾ ਹੈ ਪਬਲਿਕ ਦੇ ਸਾਹਮਣੇ, ਕਿਉਂਕਿ ਅਸੀਂ ਜਿਹੜਾ ਝੂਠ ਬੋਲਿਆ ਗਿਆ ਭਗਵੰਤ ਮਾਨ ਵੱਲੋਂ ਕਿ ਜੀ ਮੈਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਧਰਨਾ ਦੇ ਕੇ ਪਾਣੀ ਰੋਕੀ ਬੈਠਾ, ਨਹੀਂ ਤਾਂ ਹਰਿਆਣੇ ਨੂੰ ਦਿੱਲੀ ਨੂੰ ਪਾਣੀ ਜਾ ਰਿਹਾ ਹੈ, ਪਾਣੀ ਜਾਣਾ ਹੈ। ਅਸੀਂ ਫਿਰ ਉਸ ਲਾਈਵ ਡਿਬੇਟ 'ਚ ਪੁੱਛਾਂਗੇ, ਭਗਵੰਤ ਮਾਨ ਜੀ, ਚਾਰ ਹਜ਼ਾਰ ਕਿਊਸਕ ਪਾਣੀ ਦੇਣ ਲੱਗੇ ਨੇ, ਪੰਜਾਬ ਦੀ ਰਹਿ ਜਾਣੀ? ਪੁੱਛਿਆ ਲੋਕਾਂ ਤੋਂ? ਚੁੱਪ ਚਪੀਤੇ ਸਾਈਨ ਕਰ ਕਰਕੇ ਦੇਈ ਜਾ ਰਹੇ ਹੋ। ਅਸੀਂ ਇਹ ਵੀ ਪੁੱਛਾਂਗੇ ਕਿ ਬਿਆਨਾਂ ਦੇ ਵਿੱਚ ਕੀ ਬੋਲ ਰਹੇ ਹੋ ਮੁੱਖ ਮੰਤਰੀ ਜੀ ਔਰ ਅਮਲ 'ਚ ਕੀ ਕਰ ਰਹੇ ਹੋ? ਬਿਆਨਾਂ 'ਚ ਕਹਿ ਰਹੇ ਹੋ ਕਿ ਇੱਕ ਬੂੰਦ ਪਾਣੀ ਹੈ ਨਹੀਂ, ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਤੇ ਅਮਲ 'ਚ ਤੁਸੀਂ ਕੀ ਕੀਤਾ ਹੈ? ਤੁਸੀਂ ਇਹ ਕਿਹਾ, ਮਤਾ ਪਾਸ ਕੀਤਾ ਹੈ ਕਿ ਉੱਨੀ ਸੌ ਇਕਿਆਸੀ ਦਾ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੈ, ਉਸ ਸਮਝੌਤੇ ਦੇ ਮੁਤਾਬਕ ਪਾਣੀ ਦੀ ਅਸੀਂ ਚਾਹੁੰਦੇ ਹਾਂ ਕਿ ਮੁੜ ਦੁਬਾਰਾ ਵੰਡ ਕੀਤੀ ਜਾਏ। ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਜੀ, ਅਕਲ ਤੋਂ ਕੰਮ ਲਓ। ਹਜੇ ਤੱਕ ਪੂਰੇ ਪੰਜਾਬ ਦੇ ਲੋਕਾਂ ਨੇ ਰਾਜੀਵ ਲੌਂਗੋਵਾਲ ਸਮਝੌਤੇ ਨੂੰ ਐਕਸੈਪਟ ਨਹੀਂ ਕੀਤਾ। ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਵਾਲਾ ਮੁੱਖ ਮੰਤਰੀ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੈਂ ਪਬਲਿਕ ਨੂੰ ਵੀ ਦੱਸ ਦੇਣਾ ਚਾਹੁੰਦਾ ਤੇ ਮੁੱਖ ਮੰਤਰੀ ਨੂੰ ਵੀ, ਉਹ ਭਾਈ ਪਾਣੀਆਂ ਦਾ ਜੇ ਸਮਝੌਤਾ ਕਰਨਾ, ਜੇ ਪਾਣੀਆਂ ਦਾ ਕੋਈ ਫੈਸਲਾ ਕਰਨਾ ਤੇ ਰਾਈਟ ਕਿਹਦੇ ਕੋਲੇ ਆ? ਪੰਜਾਬ ਵਿਧਾਨ ਸਭਾ ਕੋਲੇ ਇੱਕ ਇਹ ਇਹ ਅਧਿਕਾਰ ਹੈ। ਨਾ ਕੋਈ ਮੁੱਖ ਮੰਤਰੀ, ਨਾ ਕੋਈ ਮੰਤਰੀ, ਨਾ ਕੋਈ ਸੰਤਰੀ, ਨਾ ਕਿਸੇ ਪਾਰਟੀ ਦਾ ਪ੍ਰਧਾਨ, ਕੋਈ ਸਾਡੇ ਪਾਣੀਆਂ ਦਾ ਫੈਸਲਾ ਨਹੀਂ ਕਰ ਸਕਦਾ।
ਤੇ ਇਹ ਫੈਸਲਾ ਕਿਹਨੇ ਕੀਤਾ ਸੀ? ਸੰਤ ਹਰਚੰਦ ਸਿੰਘ ਲੌਂਗੋਵਾਲ ਨੇ। ਉਹ ਇੱਕ ਪਾਰਟੀ ਪ੍ਰਧਾਨ ਸੀ। ਸਾਡੀ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਨਹੀਂ ਹੋਇਆ, ਤੇ ਜੇ ਵਿਧਾਨ ਸਭਾ 'ਚ ਮਤਾ ਨਹੀਂ ਪਾਸ ਹੋਇਆ ਤਾਂ ਉਹ ਜਿਹੜਾ ਸਮਝੌਤਾ ਸੀ ਉਹ ਇਲੀਗਲ ਸੀ, ਗੈਰ ਕਾਨੂੰਨੀ ਸੀ। ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਲੜਨ ਜੋਗਰੇ ਸੀਗੇ ਕਿ ਇਹ ਗੈਰ ਕਾਨੂੰਨੀ ਸਮਝੌਤਾ ਹੈ, ਤੇ ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਕਹਾਉਣ ਦੀ ਗੱਲ ਕਰਦਾ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਮਤਾ ਲਿਆ ਕੇ ਕਿ ਅਸੀਂ ਇਹ ਪਾਣੀ ਦੀ ਮੁੜ ਦੁਬਾਰਾ ਵੰਡ ਕਰਨੀ ਹੈ, ਤੂੰ ਤਾਂ ਉਹਨੂੰ ਲੀਗਲਾਈਜ਼ ਕਰਤਾ ਜਿਹੜਾ ਸਾਡਾ ਪਾਣੀ ਬਾਹਰ ਜਾ ਰਿਹਾ ਹੈ। ਸੋ ਇੱਕ ਗੱਲ ਇਹ ਨਹੀਂ ਹੈ, ਬਹੁਤ ਗੱਲਾਂ ਨੇ, ਬਹੁਤ ਸਾਰੇ ਇਸ਼ੂ ਨੇ। ਮੈਂ ਕਹਿੰਦਾ ਸ਼ੁਕਰ ਹੈ ਮੇਰੇ ਪਰਮਾਤਮਾ ਦਾ ਕਿ ਅੱਜ ਉਹਨਾਂ ਨੇ ਕਿਹਾ ਹੈ, ਕਿਸੇ ਮੁੱਖ ਮੰਤਰੀ ਨੇ ਸਾਨੂੰ ਕਿਹਾ ਹੈ ਕਿ ਮੈਂ ਤੁਹਾਡੇ ਨਾਲ ਖੁੱਲੀ ਡਿਬੇਟ ਕਰਨ ਲਈ ਤਿਆਰ ਹਾਂ ਔਰ ਲਾਈਵ ਡਿਬੇਟ ਕਰਨ ਲਈ ਤਿਆਰ ਹਾਂ। ਅਸੀਂ ਜ਼ਰੂਰ ਭਗਵੰਤ ਮਾਨ ਦੀ ਇਸ ਚੁਣੌਤੀ ਨੂੰ ਕਬੂਲਦੇ ਹਾਂ। ਜਗ੍ਹਾ ਦੱਸੇ, ਡੇਟ ਦੇਵੇ, ਇੱਕ ਇੱਕ ਚੈਨਲ ਨੂੰ ਆਵਾਜ਼ ਮਾਰੇ ਉਹਦੇ। ਫਿਰ ਇਹ ਨਾ ਕਰਨ ਕਿ ਪੱਤਰਕਾਰ ਨਹੀਂ ਆਉਂਦੇ ਨੇ, ਪੱਤਰਕਾਰ ਨਹੀਂ ਆਉਂਦੇ ਨੇ। ਇੱਕ ਇੱਕ ਚੈਨਲ, ਨੈਸ਼ਨਲ ਚੈਨਲ, ਸਾਡੇ ਸੋਸ਼ਲ ਮੀਡੀਆ ਦੇ ਛੋਟੇ ਚੈਨਲ ਸਾਰੇ ਉੱਥੇ ਆਉਣ, ਸਾਰਿਆਂ ਦੇ ਸਾਹਮਣੇ ਫਿਰ ਖੁੱਲ ਕੇ ਡਿਬੇਟ ਕਰਾਂਗੇ, ਦੱਸਾਂਗੇ ਤੂੰ ਤੇਰਾ ਤੂੰ ਕਿੰਨੇ ਪਾਣੀ 'ਚ ਖੜਾ ਤੇ ਅਸੀਂ ਕਿੱਥੇ ਖੜੇ ਹਾਂ। ਇਹ ਵੀ ਪੁੱਛਾਂਗੇ ਭਗਵੰਤ ਮਾਨ ਨੂੰ ਅਸੀਂ ਡਿਬੇਟ ਦੇ ਵਿੱਚ, ਸ਼੍ਰੀਮਾਨ ਜੀ, ਤੂੰ ਆਪਣੇ ਆਪ ਨੂੰ ਪੰਜਾਬ ਦੇ ਪਾਣੀਆਂ ਦਾ ਰਾਖਾ ਤੇ ਪੰਜਾਬ ਦਾ ਰਾਖਾ ਕਹਿ ਰਿਹਾ ਤੇ ਤੇਰਾ ਸੁਪਰੀਮੋ ਕੀ ਕਹਿ ਰਿਹਾ ਹੈ? ਜਲੰਧਰ ਦੇ ਅੰਦਰ ਚੋਣ ਮੁਹਿੰਮ ਦੇ ਦੌਰਾਨ ਇਹ ਕਹਿ ਕੇ ਗਿਆ ਕਿ ਹਰਿਆਣੇ ਤੇ ਦਿੱਲੀ ਨੂੰ ਪਾਣੀ ਦੀ ਲੋੜ ਆ, ਹਰਿਆਣੇ ਤੇ ਦਿੱਲੀ ਨੂੰ ਪਾਣੀ ਦੇਵਾਂਗੇ। ਸਵਾਲ ਹੋਰ ਵੀ ਬੜੇ ਨੇ, ਬਹੁਤ ਸਾਰੇ ਸਵਾਲ ਅਸੀਂ ਉਸ ਦਿਨ ਲਾਈਵ ਡਿਬੇਟ ਦੇ ਵਿੱਚ ਅਸੀਂ ਚਰਚਾ ਦੇ ਵਿੱਚ ਰੱਖਾਂਗੇ। ਔਰ ਅਸੀਂ ਮੈਂ ਤੁਹਾਡੇ ਚੈਨਲ ਤੇ ਫਿਰ ਕਹਿਣਾ ਭਗਵੰਤ ਮਾਨ ਨੂੰ, ਤੇ ਤੁਹਾਡਾ ਚੈਲੰਜ ਅਸੀਂ ਕਬੂਲਦੇ ਹਾਂ। ਸਮੁੱਚਾ ਐਸਕੇਐਮ ਨਾਨ ਪੋਲੀਟੀਕਲ ਅਸੀਂ ਬੈਠਾਂਗੇ, ਜਿਹੜੇ ਹੋਰ ਜਥੇਬੰਦੀਆਂ ਵੀ ਬੈਠਣਗੀਆਂ, ਦੇਖਾਂਗੇ ਤੇਰੀ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਪਬਲਿਕ ਨੂੰ ਪਤਾ ਲੱਗੇਗਾ ਤੂੰ ਕਿੰਨੇ ਕੁ ਦਮ ਦੇ ਵਿੱਚ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਐਨੀ ਕੁਐਸਚਨ ਤੁਹਾਡਾ ਕੋਈ ਹੋਵੇ ਤਾਂ ਮੈਂ ਉਹਦਾ
ਅੱਛਾ ਪ੍ਰਧਾਨ ਜੀ, ਜਿਸ ਤਰ੍ਹਾਂ।